ਲਓ ਜੀ, ਸਤਾਰਾਂ September ਨੂੰ ਪੁਰਤਗਾਲ ਦੇ ਵਿੱਚ Protest ਹੈ। ਸਾਰੇ ਭੈਣਾਂ ਭਰਾਵਾਂ ਨੂੰ ਆਪਾਂ ਨੇ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਆਪਣੇ ਲੋਕਾਂ ਦਾ ਸਾਥ ਦਿਓ, ਜਿਨ੍ਹਾਂ ਕੋਲੇ ਪੇਪਰ ਹੈਗੇ ਨੇ ਚਾਹੇ ਨਹੀਂ ਹੈਗੇ। ਹੁਣ ਜਿਨ੍ਹਾਂ ਕੋਲੇ ਪੇਪਰ ਸੀਗੇ ਨਾ, ਉਹ ਲੋਕ ਸੋਚਦੇ ਸੀ ਯਾਰ ਸਾਨੇ ਕੀ ਲੈਣਾ। ਹੁਣ ਉਹਨਾਂ ਲੋਕਾਂ ਨੂੰ ਵੀ ਕੰਟਰੀ ਆਊਟ ਆ ਗਏ ਨੇ ਪੁਰਤਗਾਲ ਦੇ ਵਿੱਚ। ਹਜੇ ਵੀ ਸਾਡੇ ਲੋਕ ਮੰਨਣ ਨੂੰ ਤਿਆਰ ਨਹੀਂ ਹੈਗੇ। ਅੱਧੇ ਤਾਂ ਇਹੀ ਕਹਿੰਦੇ ਨੇ ਵੀ ਝੂਠੀ ਖਬਰ ਆ ਜੀ, ਫੇਕ ਹੈ। ਜਿਨ੍ਹਾਂ ਦੇ ਬਾਈ ਆਏ ਨੇ ਜਾਂ ਜਿਨ੍ਹਾਂ ਦੇ ਪਊਗੀ, ਉਹਨਾਂ ਦੇ ਭਾਅ ਦਾ ਸਾਰਾ ਕੁਝ ਹੀ ਸਹੀ ਹੈ। ਜਿਹੜੇ ਹਜੇ ਮੰਨਣ ਨੂੰ ਤਿਆਰ ਨਹੀਂ ਹੈਗੇ, ਤੁਹਾਨੂੰ ਲੋਕਾਂ ਨੂੰ ਬੇਨਤੀ ਹੈ, ਤੁਸੀਂ ਪੁਰਤਗਾਲ ਜਾਓ। ਸਤਾਰਾਂ September ਨੂੰ ਦੁਪਹਿਰੇ ਦੋ ਵਜੇ ਪਾਰਲੀਮੈਂਟ ਦੇ ਬਾਹਰੇ ਸਾਰੇ ਆਪਣੇ ਪੰਜਾਬੀ ਭੈਣਾਂ ਭਰਾਵਾਂ ਨੂੰ ਬੁਲਾਇਆ ਗਿਆ, ਉੱਥੇ ਜਾ ਕੇ ਇਕੱਠ ਕਰੋ, ਸ਼ਾਇਦ ਕੁਝ ਹੋ ਜੇ। ਹੁਣ ਕਈ ਤਾਂ ਐਸ I S ਨੂੰ ਕੋਈ ਕੁਝ ਕਹਿ ਦਿੰਦਾ, ਇਹ ਆਹ ਚੀਜ਼ ਆ, ਕੋਈ ਆਹ ਚੀਜ਼ ਆ ਕਹਿ ਦਿੰਦਾ। ਬਾਈ ਐਸ I S the properly ਮਤਲਬ ਇਹੀ ਸੀਗਾ ਵੀ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ ਤੁਸੀਂ ਲੀਗਲੀ ਐਂਟਰ ਹੋਏ ਹੋ ਯੂਰਪ ਦੇ ਵਿੱਚ, ਪਰ ਟੂਰਿਸਟ ਵੀਜ਼ਾ ਹੁੰਦਾ ਕੀ ਹੈ? ਸਾਡੇ ਸਾਲੇ ਜਿਹੜੇ ਅੱਜ ਦੇ ਏਜੰਟ ਨੇ, ਉਹ ਹਜੇ ਵੀ ਲੋਕਾਂ ਨੂੰ ਲੁੱਟ ਰਹੇ ਨੇ। ਸਾਡੇ ਲੋਕਾਂ ਦੀ ਗਲਤੀ ਹੈ ਜਿਹੜੇ ਇਹੋ ਜਿਹੇ ਫੁੱਦੂ ਬਣਦੇ ਨੇ। ਫਿਰ ਇੱਥੇ ਕਮੈਂਟ ਉਹੀ ਕਰਨਗੇ, ਵੀਰੇ ਟੂਰਿਸਟ ਵੀਜ਼ਾ ਚੇਂਜ ਹੋ ਜੂ, ਵਰਕ ਪਰਮਿਟ ਚ ਹੋ ਜੂ। ਉਹ ਭਰਾਵੋ, ਕਾਸ ਚ ਚੇਂਜ ਨਹੀਂ ਹੁੰਦਾ ਹੈਗਾ। ਦੇਖੋ ਪੁਰਤਗਾਲ ਦੇ ਹਾਲਾਤ ਕੀ ਨੇ। ਐਸ I S ਚ ਵੀ ਉਹੀ ਲੋਕੀ ਪਾਏ ਹੋਏ ਨੇ ਜਿਹੜੇ ਟੂਰਿਸਟ ਵੀਜ਼ੇ ਤੇ ਆਏ ਤੇ ਉਦੋਂ ਗੌਰਮੈਂਟ ਨੇ ਟੈਕਸ ਲੈਣੇ ਸੀਗੇ, ਪੈਸੇ ਲੈਣੇ, ਤੇ ਉਹਨਾਂ ਨੇ ਆਪਦਾ ਇਕੱਠਾ ਕਰ ਲਿਆ ਸਾਰਾ ਕੁਝ, ਤੇ ਹੁਣ ਪੇਪਰ ਵਾਲਿਆਂ ਨੂੰ ਵੀ ਕੰਟਰੀ ਆਊਟ ਦੇ ਰਹੇ ਨੇ। ਫਿਲਹਾਲ ਦੀ ਘੜੀ ਸਾਰਿਆਂ ਨੂੰ ਬੇਨਤੀ ਆ ਵੀ ਮੇਰਾ ਭਰਾ, ਕੁਝ ਹੋ ਸਕਦਾ ਹੁਣ ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ, ਚਾਹੇ ਜਿੰਨੀਆਂ ਵੀ ਕੰਟਰੀਆਂ ਨੇ ਯੂਰਪ ਦੀਆਂ, ਕਿਤੇ ਵੀ ਤੁਹਾਨੂੰ ਇਦਾਂ ਦੀ ਪ੍ਰੋਬਲਮ ਆਉਂਦੀ ਹੈ। ਇੰਗਲੈਂਡ 'ਚ ਵੀ ਬਹੁਤ ਵੱਡਾ Protest ਹੋ ਕੇ ਹਟਿਆ, ਜੇ ਕੱਲ੍ਹ ਤੁਸੀਂ ਕਿਸੇ ਲੋਕਾਂ ਨੇ ਦੇਖਿਆ ਹੋਵੇ ਖਬਰਾਂ ਚੰਗੀ ਤਰੀਕੇ ਨਾਲ, ਤੇ ਉਹਦਾ ਵੀ ਰੀਜ਼ਨ ਸੀਗਾ। ਪਰ ਹੁਣ ਹਾਲ ਦੀ ਘੜੀ ਤੁਸੀਂ ਪੁਰਤਗਾਲ ਵਾਲਿਆਂ ਦਾ ਸਾਥ ਦਈਏ, ਆਪਾਂ ਇਕੱਠੇ ਹੋ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀਏ। ਇਹ ਚੀਜ਼ਾਂ ਤੁਸੀਂ ਸੋਚੋ ਨਾ ਵੀ ਲਾਈਕ ਵਿਊ ਵਾਸਤੇ ਨੇ, ਚੀਜ਼ਾਂ ਨੇ ਇੱਕ ਵਾਰੀ ਆਪਾਂ ਨੂੰ ਇਕੱਠੇ ਹੋਣ ਵਾਸਤੇ। ਜਿੰਨੀ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਸਾਰੇ ਲੋਕ ਉੱਥੇ ਆਪਣੇ ਜਿਹੜੇ ਇਹਨਾਂ ਕੋਲੇ ਪੇਪਰ ਹੈਗੇ ਨੇ ਪੁਰਤਗਾਲ ਦੇ ਚ ਨਹੀਂ, ਜਿਹੜੇ ਉੱਥੇ ਰਹਿ ਰਹੇ, ਜਿਨ੍ਹਾਂ ਨੇ ਟੈਕਸ ਦੇ ਕੇ ਬਣਾਏ ਨੇ, ਚਾਹੇ ਪਾਸਪੋਰਟ ਨੇ ਪੁਰਤਗਾਲ ਦੇ, ਇੱਕ ਵਾਰੀ ਤੁਸੀਂ ਉਹ Protest ਦੇ ਵਿੱਚ ਸ਼ਾਮਲ ਹੋਵੋ, ਆਪਣੇ ਲੋਕਾਂ ਨੂੰ ਥੋੜ੍ਹੀ ਜਿਹੀ ਜਾਨ ਸੌਖੀ ਹੋਵੇ, ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਢਿੱਲ ਦੇਣ ਉਹ। Thank you.